ਹਾਂਜੀ ਬਾਈ ਜੀ, ਕਿਵੇਂ ਹੋ? ਆਪਾਂ ਤੁਹਾਡੇ ਵਾਸਤੇ ਪਹਿਲਾਂ ਵੱਡੀਆਂ ਗੱਡੀਆਂ ਦਾ ਬਹੁਤ ਦਿਖਾਈਆਂ ਹਨਾ, ਉਹ ਮੰਨ ਲਓ ਡੀਜ਼ਲ ਦੀਆਂ, ਪੈਟਰੋਲ ਦੀਆਂ। ਐਤਕੀ ਹੁਣ ਜਿਹੜੀਆਂ ਗੱਡੀਆਂ ਲੈ ਕੇ ਆਏ ਨਾ, ਹੁਣ ਆਪਾਂ ਬੱਚਿਆਂ ਨੂੰ ਵੀ ਨਹੀਂ ਨਾਰਾਜ਼ ਹੋਣ ਦੇਣਾ। ਤੁਸੀਂ ਵੇਖ ਸਕਦੇ ਹੋ ਬਹੁਤ ਹੀ ਘੈਂਟ ਘੈਂਟ ਗੱਡੀਆਂ। ਤੁਸੀਂ ਐ ਮੰਨ ਲਓ ਇਹਦਾ ਰੇਟ ਵੀ ਬਹੁਤ ਜਾਇਜ਼ ਹੀ ਰੱਖਿਆ ਵੀਰੇ ਨੇ। ਸੰਪਰਕ ਜ਼ਰੂਰ ਕਰਿਓ, ਵੀਰੇ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਭਰਾ ਨੂੰ ਲੋੜ ਹੈ, ਕੋਈ ਸਕੂਟਰ ਲੈਣਾ, ਮੋਟਰਸਾਈਕਲ ਲੈਣਾ, ਕਿਸੇ ਤਰ੍ਹਾਂ ਦੀ ਕੋਈ ਗੱਡੀ ਲੈਣੀ ਹੈ, ਤੂੰ ਐ ਦੇਖ ਸ਼ੇਰ, ਨਾਲੇ ਬੱਚੇ ਦਾ ਮਨ ਖੁਸ਼ ਹੋ ਜੂ ਆਹ ਚੀਜ਼ ਦੇਖ ਕੇ ਹਨਾ। ਮੰਨ ਲਓ ਛੇ ਤੋਂ ਅੱਠ ਸਾਲ ਦਾ, ਛੇ ਅੱਠ ਸਾਲ ਦੇ ਬੱਚਿਆਂ ਵਾਸਤੇ ਬਹੁਤ ਹੀ ਵਧੀਆ ਸੋਹਣੀ ਚੀਜ਼ ਹੈ ਹਨਾ। ਤੁਸੀਂ ਐਂ ਲਾ ਲਓ ਵੀ ਬਹੁਤ ਘੈਂਟ ਚੀਜ਼ ਹੈ ਬਾਈ। ਜਿਹੜੇ ਭਰਾ ਨੂੰ ਲੋੜ ਹੈ, ਸੰਪਰਕ ਜ਼ਰੂਰ ਕਰਿਓ।
ਇਹ ਦੋ ਸਾਲ ਤੋਂ ਲੈ ਕੇ ਵੇਖੇ ਖੇਟੇ, ਹੋਰ ਵੀ ਛੋਟੀਆਂ ਗੱਡੀਆਂ ਹੈਗੀਆਂ।
ਠੀਕ ਹੈ ਜੀ, ਹੋਰ ਵੀ ਛੋਟੀਆਂ ਗੱਡੀਆਂ ਬਾਈ ਜੀ ਹੋਰਾਂ ਕੋਲੇ ਮਿਲ ਜਾਣਗੀਆਂ ਜਿਹੜੇ ਭਰਾ ਨੂੰ ਲੋੜ ਹੈ।
ਹਾਂ, ਸਾਰੇ ਸਾਰੇ ਸਾਰੇ
ਤੇ ਬਾਕੀ ਸਿਰੇ ਇੱਧਰ ਬਾਈ ਜੀ ਹੋਰਾਂ ਕੋਲੇ ਇੱਕ ਚੀਜ਼ ਹੋਰ ਬਹੁਤ ਸੋਹਣੀ ਹੈ। ਆ ਝੂਲੇ ਨੇ, ਬਹੁਤ ਹੀ ਸਖਤ ਨੇ। ਤੁਸੀਂ ਐ ਮੰਨ ਲਓ ਵੀ ਪੂਰੇ ਹੈਵੀ ਦੇ ਵਿੱਚ ਹੈ, ਕੋਈ ਦਿੱਕਤ ਨਹੀਂ, ਕੋਈ ਟੁੱਟਣ ਭੱਜਣ ਵਾਲੀ ਤਾਂ ਦਿੱਕਤ ਹੀ ਨਹੀਂ ਕੋਈ, ਬੜਾ ਘੈਂਟ ਮਟੀਰੀਅਲ ਲੱਗਿਆ ਹੋਇਆ। ਇੱਧਰ ਆ ਜਾਓ, ਆਹ ਦੇਖ ਲਓ, ਬੱਚਾ ਕਈ ਵਾਰੀ ਨਾਰਾਜ਼ ਹੁੰਦਾ ਹੈ, ਉਹਨੂੰ ਪਰ ਨਾਰਾਜ਼ ਨਹੀਂ ਹੋਣ ਦੇਣਾ।
ਜੀ ਜੀ ਇਹ ਬੱਚਿਆਂ ਦੇ ਬੈਠ। ਹਾਂ,
ਉਧਰਲੇ ਪਾਸੇ ਆ ਗਏ ਆਪਣੇ ਕੋਲੇ। ਚਲੋ ਜੀ, ਬਹੁਤ ਸਖਤ ਚੀਜ਼ ਹੈ ਬਾਈ, ਪੂਰੀ ਵਧੀਆ ਚੀਜ਼ ਹੈ। ਬਾਈ ਜੀ ਹੋਰਾਂ ਕੋਲੇ ਜਦੋਂ ਮਰਜ਼ੀ ਤੁਸੀਂ ਪਹੁੰਚੋ ਤੇ ਬਾਈ ਜੀ ਹੋਰਾਂ ਨੂੰ ਦਿਓ ਸੇਵਾ ਦਾ ਮੌਕਾ। ਹਾਂਜੀ ਬਾਈ ਜੀ, ਕਿਵੇਂ ਹੋ? ਆਪਾਂ ਤੁਹਾਡੇ ਵਾਸਤੇ ਪਹਿਲਾਂ ਵੱਡੀਆਂ ਗੱਡੀਆਂ ਦਾ ਬਹੁਤ ਦਿਖਾਈਆਂ ਹਨਾ, ਉਹ ਮੰਨ ਲਓ ਡੀਜ਼ਲ ਦੀਆਂ, ਪੈਟਰੋਲ ਦੀਆਂ। ਐਤਕੀ ਹੁਣ ਜਿਹੜੀਆਂ ਗੱਡੀਆਂ ਲੈ ਕੇ ਆਏ ਨਾ, ਹੁਣ ਆਪਾਂ ਬੱਚਿਆਂ ਨੂੰ ਵੀ ਨਹੀਂ ਨਾਰਾਜ਼ ਹੋਣ ਦੇਣਾ। ਤੁਸੀਂ ਵੇਖ ਸਕਦੇ ਹੋ ਬਹੁਤ ਹੀ ਘੈਂਟ ਘੈਂਟ ਗੱਡੀਆਂ। ਪਹਿਲਾਂ ਮਾਡਲ ਤੇ ਝਾਤ ਮਾਰਦੇ, ਨਵੇਂ ਨਵੇਂ ਮਾਡਲ ਇਹਦੇ ਵਿੱਚ, ਤੇ ਫੀਚਰ ਵੀ ਆਪਾਂ ਬਾਈ ਤੋਂ ਪੁੱਛਾਂਗੇ। ਆਹ ਦੇਖ ਸਕਦੇ ਹੋ ਸਕੂਟਰ, ਮੋਟਰਸਾਈਕਲ, ਜਿਹੜੀ ਫੁੱਲ ਜਾਣਕਾਰੀ ਹੈ ਆਪਾਂ ਬਾਈ ਤੋਂ ਲੈਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਠੀਕ ਹੋ ਜੀ?
ਸਤਿ ਸ੍ਰੀ ਅਕਾਲ, ਸਾਰੇ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਤੇ ਹਾਂਜੀ ਬਾਈ ਜੀ, ਤੇ ਲਓ ਜੀ, ਆਪਾਂ ਫਿਰ ਹੁਣ ਬੱਚਿਆਂ ਵਾਸਤੇ ਵੀ ਲੈ ਕੇ ਆ ਗਏ ਜੀ ਹਨਾ ਚੀਜ਼ ਆਪਾਂ।
ਹਾਂਜੀ, ਹਾਂ ਹਾਂ, ਬਹੁਤ ਸੋਹਣੀਆਂ ਗੱਡੀਆਂ ਨੇ, ਜਿਵੇਂ ਤੁਸੀਂ ਵੇਖ ਸਕਦੇ ਹੋ।
ਲਓ ਜੀ, ਇਹ ਆ ਗਿਆ ਜੀ ਸਕੂਟਰ ਦਾ ਮਾਡਲ ਹਨਾ ਜੀ।
ਹਾਂ, ਇਹਨੂੰ ਤਿੰਨ ਤੋਂ ਲੈ ਕੇ ਅੱਠ ਸਾਲ ਦਾ ਬੱਚਾ ਚਲਾ ਸਕਦਾ ਹੈ।
ਹਾਂਜੀ,
ਇਹਨੂੰ ਜਿਵੇਂ ਛੇ ਤੋਂ ਲੈ ਕੇ ਅੱਠ ਦਸ ਸਾਲ ਦਾ ਬੱਚਾ ਚਲਾ ਸਕਦਾ। ਬਹੁਤ ਸੋਹਣੀ Bike ਹੈ ਵੀ, ਤੁਸੀਂ ਵੇਖ ਸਕਦੇ ਹੋ ਸਾਰੇ ਹਾਰ।
ਠੀਕ ਹੈ ਜੀ। ਇਹ ਮੰਨ ਲਓ ਮਾਡਲ ਕਿਹੜੇ ਉਸ ਦਾ ਆ ਗਿਆ ਮੋਟਰਸਾਈਕਲ ਦਾ ਜੀ?
ਹੈਂ?
ਆਰ ਥ੍ਰੀ ਦਾ ਆ ਗਿਆ ਜੀ, ਆਰ ਥ੍ਰੀ Super model ਆ ਗਿਆ ਬਾਈ।
ਹਾਂ ਹਾਂ, ਆਰ ਥ੍ਰੀ, ਆਰ three. ਉਸ ਤੋਂ ਬਾਅਦ ਥਾਰ ਚ ਆ ਗਈ ਗੱਡੀ, ਜਿਵੇਂ ਇਹ ਵੀ ਸਾਰੇ ਤੁਸੀਂ ਵੇਖ ਸਕਦੇ ਹੋ, ਸਟਾਰਟ ਹੈਗੀ ਇਹ ਵੀ ਸਾਰੇ।
ਥਾਰ ਚ ਆ ਗਈ ਜੀ। ਲਓ ਜੀ ਲਓ, ਕਿਆ ਗੱਲਬਾਤ ਹੈ ਜੀ, ਜਮਾ ਸਿਰਾ ਗੱਲ ਲੱਗੀ ਪਈ ਹੈ ਜੀ ਹਨਾ।
ਹਾਂ ਹਾਂ, ਬਹੁਤ ਸੋਹਣੀ। ਹਾਂ ਹਾਂ, ਨਾਲੇ ਹਾਂ, ਉਸ ਤੋਂ ਬਾਅਦ ਇਹ ਗੱਡੀ ਆ ਗਈ, ਤੁਸੀਂ ਵੇਖ ਰਹੇ ਹੋ, ਇਹ ਬਹੁਤ ਸੋਹਣੀ ਹੈਗੀ ਸਾਰੀ, ਇਹ ਵੀ ਸਟਾਰਟ ਹੈਗੀ।
ਠੀਕ ਹੈ ਜੀ।
ਹਾਂ, ਤੁਸੀਂ ਵੇਖ ਸਕਦੇ ਹੋ।
ਲਓ ਜੀ, ਤੁਸੀਂ ਐ ਮੰਨ ਲਓ ਵੀ ਕਿਸੇ ਵੀ ਭਰਾ ਨੇ ਬੱਚੇ ਨੂੰ ਗਿਫਟ ਦੇਣਾ ਹੈ, ਤੁਸੀਂ ਇਹ ਗਿਫਟ ਦੇ ਸਕਦੇ ਹੋ ਹੁਣ ਕੋਈ।
ਹਾਂ ਹਾਂ, ਬਹੁਤ ਹਾਂ ਹਾਂ, ਇਹ ਗੱਡੀ ਬਹੁਤ ਕਾਮਯਾਬ ਹੈ, ਜਿਵੇਂ ਇਹ ਗੱਡੀ ਇੱਕੀ ਅਠਾਸੀ, ਬਹੁਤ ਸੋਹਣੀ ਗੱਡੀ ਹੈ ਜੀ।
ਹਾਂਜੀ, ਲਓ ਜੀ, ਇਹ ਮੰਨ ਲਓ ਗੱਡੀਆਂ ਤਕਰੀਬਨ ਸਾਰੀਆਂ ਫੋਰ ਬਾਈ ਫੋਰ ਹੀ ਆ ਗਈਆਂ ਜੀ।
ਹਾਂ, ਫੋਰ ਬਾਈ ਫੋਰ ਸਾਰੀਆਂ ਗੱਡੀਆਂ। ਮੈਂ ਸਿੰਗਲ ਦੋ ਮੋਟਰ ਵਾਲੀ ਗੱਡੀ ਕਦੇ ਵੀ ਨਹੀਂ ਲੈਂਦੀ, ਨਾ ਹੀ ਮੈਂ ਕਿਸੇ ਨੂੰ ਕਹਾਂ ਵੀ ਲਓ ਤੁਸੀਂ, ਕਿਉਂਕਿ ਜਦੋਂ ਦੋ ਮੋਟਰਾਂ ਨਾ, ਜਦੋਂ ਇੱਕ ਮੋਟਰ ਖੜ ਗਈ ਤਾਂ ਗੱਡੀ ਤੁਹਾਡੀ ਖੜ ਗਈ।
ਠੀਕ ਹੈ ਜੀ, ਖੜ ਗਈ ਜੀ।
ਜਿਹੜੀ ਹੁਣ ਚਾਰ ਮੋਟਰ ਵਾਲੀ ਗੱਡੀ, ਜਿਹਦੀ ਆਹ ਮੋਟਰ ਖੜ ਜੂਗੀ, ਇਹ ਤਾਂ ਵੀ ਰੁਕਦੀ ਨਹੀਂ ਹੈਗੀ।
ਹਾਂਜੀ,
ਦੋ ਮੋਟਰਾਂ ਖੜ ਜਾਣਗੀਆਂ, ਦੋ ਚੱਲਦੀਆਂ ਰਹਿਣਗੀਆਂ, ਤਾਂ ਵੀ ਚੱਲ ਚੱਲਦੀ ਰਹੀ, ਚੱਲਦੀ ਰਹਿੰਦੀ।
ਹਾਂ ਵੀ ਦੂਜੀ ਚੱਲਦੀ ਰਹਿ ਜੂਗੀ ਜੀ, ਕੋਈ ਦਿੱਕਤ ਨਹੀਂ।
ਬਾਕੀ ਸਿਰ ਮੈਂ ਸਾਰੀਆਂ ਫੋਰ ਬਾਈ ਫੋਰ ਗੱਡੀਆਂ ਰੱਖਦਾ। ਇਹ ਜਿਵੇਂ ਸਭ ਤੋਂ ਸਾਡੇ ਕੋਲ ਵੱਡਾ ਮਾਡਲ ਆ ਗਿਆ ਗੱਡੀ ਦਾ।
ਵੱਡਾ ਮਾਡਲ ਆ ਗਿਆ ਜੀ।
ਹਾਂ, ਜਿਵੇਂ ਦਸ ਸਾਲ।
ਤੁਸੀਂ ਐਂ ਲਾ ਲਓ ਜੀ, ਜਮਾ ਤੁਸੀਂ ਐਂ ਲਾ ਲਓ ਅਸਲੀ ਦੀ ਸੇਪ ਦਿੱਤੀ ਪਈ ਹੈ ਜੀ ਜਮਾ ਹਨਾ।
ਹਾਂ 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 ਹਾਂ, ਬਹੁਤ ਵੱਡੀ ਗੱਡੀ ਹੈ।
ਇਹ ਫੰਕਸ਼ਨ ਵੀ ਬਹੁਤ ਆ ਗੱਡੀ ਦੇ ਵਿੱਚ, ਬਹੁਤ ਹੀ ਸੋਹਣੀ ਲੁੱਕ ਹੈ ਇਹਦੀ ਤੇ ਬਹੁਤ ਸੋਹਣੀ, ਹਾਂ, ਬਹੁਤ ਘੈਂਟ, ਬਹੁਤ।
ਲੈ ਵੀ ਸ਼ੇਰ। ਘੈਂਟ ਜੀ ਹੈ ਨਾ ਸ਼ੇਰ? ਦਿਖਾਈ ਨੇੜੇ ਜੇ ਹੋ ਕੇ ਤੂੰ, ਐ ਲਾ ਲੈ ਵੀ ਐ ਲੱਗਦਾ ਜਿਵੇਂ ਜਹਾਜ਼ ਵਰਗੀ ਗੱਡੀ ਹੈ, ਹਨਾ ਜੀ?
ਹਾਂ ਹਾਂ, ਨਹੀਂ, ਗੱਡੀ ਦੇ ਸਾਰੇ ਟਾਕੀਆਂ ਖੁੱਲਦੀਆਂ, ਲੌਕ ਲੱਗਦੇ ਸਾਰੇ, ਹਾਂ।
ਟਾਕੀਆਂ ਟੂਕੀਆਂ ਪੂਰੀਆਂ ਖੁੱਲਦੀਆਂ ਬਈ। ਜਿਹੜੇ ਵੀ ਭਰਾ ਨੇ ਬੱਚੇ ਨੂੰ ਕੋਈ ਗਿਫਟ ਦੇਣਾ, ਕੋਈ ਜਨਮ ਦਿਨ ਹੈ ਜਾਂ ਹੋਰ ਕਿਸੇ ਦਾ ਕਿਸੇ ਤਰ੍ਹਾਂ ਦਾ ਕੋਈ ਗਿਫਟ ਦੇਣਾ ਨਾ, ਤਾਂ ਬਾਈ ਜੀ ਹੋਰਾਂ ਨਾਲ ਸੰਪਰਕ ਕਰੋ। ਘੈਂਟ ਤੋਂ ਘੈਂਟ ਚੀਜ਼ਾਂ ਪਈਆਂ ਬਾਈ ਹੋਰਾਂ ਕੋਲੇ, ਹਨਾ?
ਬਾਅਦ ਬਾਅਦ ਜੀ, ਬਾਅਦ।
ਤੇ ਬਾਕੀ ਸਿਰੇ ਜਿਹੜਾ ਇਹਦੀ ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਆਪਾਂ ਬਾਈ ਤੋਂ ਆਪਾਂ ਨੰਬਰ ਵੀ ਪੁੱਛਦੇ ਹਾਂ, ਉਸ ਤੋਂ ਬਾਅਦ ਨੰਬਰ ਆਪਾਂ ਸਕਰੀਨ ਤੇ ਵੀ ਪਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
ਅਹ ਬਾਈ ਜੀ, ਆਪਣਾ ਨੰਬਰ ਬੋਲਿਓ ਜੀ।
ਸਤਾਨਵੇਂ ਅੱਠ ਸੌ ਤਿੰਨ ਜੀ ਸੰਤਾਲੀ ਸੱਤ ਸੌ ਚੌਵੀ, ਸਤਾਨਵੇਂ ਅੱਠ ਸੌ ਤਿੰਨ ਸੰਤਾਲੀ ਸੱਤ ਸੌ ਚੌਵੀ।
ਸੰਤਾਲੀ ਸੱਤ ਸੌ ਚੌਵੀ।
ਹਾਂ,
ਅਹ ਬਾਕੀ ਆ ਗਏ ਜੀ ਆਪਣਾ ਅਹ ਰਾਠੀ ਕਲਾ ਕੇਂਦਰ।
ਕੇਂਦਰ ਕੇਂਦਰ
ਅਹ ਬਾਕੀ ਸਿਰੇ ਆਪਣਾ ਇਹ ਆ ਗਿਆ ਸਰਸਾ ਰੋਡ ਦੇ ਉੱਪਰ, ਇਹਦੇ ਆਪਣਾ ਬਠਿੰਡਾ ਰੋਡ ਦੇ ਉੱਪਰ, ਮਾਨਸਾ, ਹਾਂ, ਬਠਿੰਡਾ ਮਾਨਸਾ।
ਹਾਂ, ਮਾਨਸਾ ਰੋਡ, ਬਠਿੰਡਾ ਮਾਨਸਾ, ਮੌੜ ਮੰਡੀ ਦੇ ਨੇੜੇ ਵੱਡੀ ਅਕੈਡਮੀ, ਕਾਲ ਅਕੈਡਮੀ ਤੇ ਖਾਲਸਾ ਨਰਸਰੀ, ਰਾਜਪਾਲ ਨਰਸਰੀ ਤੇ ਬੱਸ ਸਟੈਂਡ ਭਾਈ ਦੇਸੀ ਦੇ ਉੱਪਰ।
ਹਾਂਜੀ
ਨਾਲੇ ਤਾਂ ਬੱਚਿਆਂ ਨੂੰ ਤੁਸੀਂ ਗੱਡੀਆਂ ਵਿਖਾ ਕੇ ਲੈ ਕੇ ਜਾਓ, ਨਾਲੇ ਕਲਾ ਕੇਂਦਰ ਜ਼ਰੂਰ ਦਿਖਾ ਕੇ ਲੈ ਕੇ ਜਾਇਓ।
ਹਾਂਜੀ, ਤੇ ਨਾਲ ਨਾਲ ਇੱਥੇ ਨਾ ਬਾਈ ਜੀ ਹੋਰਾਂ ਦੇ ਜਿਹੜਾ ਕਲਾ ਕੇਂਦਰ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਪਈਆਂ ਨੇ, ਤੁਹਾਡਾ ਮਨ ਖੁਸ਼ ਹੋ ਜਾਊਗਾ ਤੇ ਨਾਲੇ ਤੁਸੀਂ ਬੱਚਿਆਂ ਨੂੰ ਦਿਖਾ ਕੇ ਲੈ ਕੇ ਜਾਓਗੇ, ਆਉਣ ਵਾਲੇ ਟਾਈਮ 'ਚ ਉਹ ਚੀਜ਼ਾਂ ਕੰਮ ਦੇਣਗੀਆਂ ਆਪਾਂ ਨੂੰ।
ਹਾਂਜੀ।